ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਾਜਨ ਕਾ ਪਹੁੰਚ ਚੁੱਕੇ ਜੀ ਪਿੰਡ ਲੋਹਕਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ, ਤਹਿਸੀਲ ਜੀਰਾ। ਦੇਖੋ ਅੱਜ ਵੀ ਇਹਨਾਂ ਕੋਲ ਕੋਈ 6-7 ਦੇ ਲਾਗੇ ਪਸ਼ੂ ਸੇਲ ਹੈ, ਨਾਲ ਝੋਟੀਆਂ ਵੀ ਹੈਗੀਆਂ ਤੇ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵਧੀਆ ਵਧੀਆ, ਤੁਸੀਂ ਦੱਸੋ ਕੀ ਹਾਲ ਚਾਲ ਆ?
ਚਲੋ ਇਹ ਵੇਖਿਆ ਮਾਲ ਪਿਛਲਾ ਆਹ ਰਿੰਗ ਬੰਦ ਕਰ ਲਓ।
ਹਾਂਜੀ ਵਿਕ ਗਿਆ ਸਾਰਾ ਮਾਲ ਜੀ।
ਚਲੋ ਅੱਜ ਫਿਰ ਵੀਰ ਜੀ ਕਿੰਨੀ ਆ?
ਅੱਜ ਆਪਣੇ ਕੋਲ ਚਾਰ ਵਹਿੜਾਂ ਵਾ ਤੇ ਦੋ ਝੋਟੀਆਂ।
ਠੀਕ, ਚਾਰ ਵੈੜ ਦੋ ਮਹੀਆਂ ਲਿਆਂਦੀ ਫਿਰ ਨਾਲ ਅੱਜ।
ਹਾਂਜੀ ਮਈਆਂ ਵੀ ਲੈ ਆਂਦੀਆਂ ਅੱਜ।
ਚਲੋ ਚਲੋ ਵਧੀਆ। ਗੱਭਣਾਂ ਹੀ ਸਾਰੀਆਂ ਕਿ ਸੂਈਆਂ?
ਹਾਂਜੀ ਹਾਂਜੀ, ਇੱਕ ਸੂਈ ਆ, ਪਹਿਲਾ ਨੰਬਰ ਆ ਜੀ।
ਠੀਕ, ਪਹਿਲਾ ਸੂਆ ਜੀ ਇਹ?
ਹਾਂਜੀ ਆ ਪਹਿਲਾ ਸੂਆ ਜੀ, ਛਿੱਗੀ ਆ,
ਠੀਕ ਆ। ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੂਈ ਨੂੰ?
ਰਾਤ ਦੀ ਸੂਈ ਆ।
ਅੱਛਾ ਫਿਰ ਤਾਂ ਬੋਲਾ ਹੀ ਆਣਾ ਜੀ।
ਹਾਂਜੀ ਬੋਲ ਗਿਆ ਇਹ ਤਾਂ।
ਤੇ ਵੀਰੇ ਕਿੰਨਾ ਕੰਮ ਦੁੱਧ ਕਰੂ ਫਿਰ?
ਦੁੱਧ 20 ਲੀਟਰ ਦਾ ਕਰੂਗੀ ਪਲੱਸ।
ਠੀਕ ਆ, ਖੋਲੋ ਫਿਰ ਇਹਨੂੰ।
ਹੋਰ ਰੋਬਣਾ ਮਗਰ ਵੱਛੀ ਆ।
ਚੁਆਈ, ਅੱਛਾ ਵੱਛੀ ਆ ਗਈ ਮਗਰ।
ਹਾਂਜੀ ਮਗਰ ਵੱਛੀ ਆ।
ਲਓ ਜੀ ਵੱਛੀ ਮਗਰ ਆ ਗਈ ਆ। ਦੇਖੋ ਥਣ ਥੁਣ ਦਿਖਾ ਦਿਓ, ਸੋਹਣੀ ਵੈੜ ਆ।
ਹਾਂਜੀ
ਹਾਂ ਠੀਕ ਆ। ਚਵਾ ਪਸਮਾ ਬਿਲਕੁਲ ਵਧੀਆ ਜੀ।
ਹਾਂਜੀ ਵਧੀਆ, ਇੱਕ ਨੰਬਰ ਆ ਪੂਰਾ ਜੀ।
ਫਾਰਮਾਂ ਲਈਆਂ ਜੀ ਸਾਰੀਆਂ?
ਹਾਂਜੀ ਲੋਕਲ ਵੀ ਆ, ਫਾਰਮ ਵਾਲੇ ਵੀ ਆ।
ਠੀਕ ਹੈ ਠੀਕ ਹੈ ਬਿਲਕੁਲ। ਆ ਜਾਓ ਵੀਰੇ ਆ ਜਾਓ। ਦੰਦਾਂ ਵਿੱਚ ਹੋਊਗਾ ਨਾ?
ਹਾਂਜੀ ਛਿੱਗੀ ਆ, ਕੰਨੀ ਵਾਲੀਆਂ ਦੰਦੀਆਂ ਖੜ ਗਿਆ ਜੇ।
6 ਦੰਦ ਆ। ਠੀਕ ਆ।
ਹਾਂਜੀ
ਮਾੜਾ ਲੰਮੀ ਵੀਰੇ, ਉਹ ਤੋਂ ਲੰਮੀ ਤੁਰੀ ਮਾੜਾ ਜਿਹਾ।
ਇਧਰ ਨੂੰ ਲੰਮੀ ਕਰਦੇ
ਪਿੱਛੇ ਤੇ ਮਾੜਾ ਹੁਣ ਫੇਸ ਕੁਆਲਿਟੀ ਵਿਖਾ ਲਈ ਚੰਗੀ ਤਰ੍ਹਾਂ। ਆ ਜਾਓ, ਮੂੰਹ ਮੈਂ ਚੈੱਕ ਕਰਾ ਦਿਓ। ਚਲੋ ਹਾਂਜੀ ਵੀਰ ਜੀ, ਫਿਰ ਇਹਦਾ ਮੁੱਲ
ਆ 95,000 ਦੀ ਦੇ ਦਾਂਗੇ ਜੀ।
ਹੋ ਜੂ ਮੌਕੇ ਤੇ ਮੰਨਦਾ।
ਹਾਂਜੀ ਛੋਟ ਕਰਦਾ ਜੀ ਵਿੱਚੋਂ।
ਚਲੋ ਠੀਕ ਆ।
ਹਾਂਜੀ
ਇੱਕ ਦੇ ਅੱਗੇ ਪਿੱਛੇ ਫਿਰ ਦਿਖਾ ਦੇ, ਫਿਰ ਦਿਖਾ ਦੇ। ਚਲੋ ਇਹ ਗੱਭਣ ਜੀ ਇਹ?
ਹਾਂਜੀ ਆ ਗੱਬਣ ਇਹ ਚਾਰ ਦੰਦ ਆ, ਪਲੂਣ ਵੱਛੀ।
ਅੱਛਾ ਪਹਿਲਾ ਸੂਆ ਹੀ ਹੈ ਨਾ ਵੀਰੇ।
ਕੱਢ ਦੋ ਰਮਣ ਬਾਹਰ ਤੋਰ ਦੇ।
ਖੋਲੋ ਨੂੰ ਵੀ,
ਹਾਂਜੀ
ਬਹੁਤ ਨਸਲ ਕੁਆਲਿਟੀ ਹੈ ਨਾ, ਤਿਆਰ ਹੀ ਆ ਬਸ ਨਾ।
ਬਾਅਦ ਤਿਆਰ ਹੀ ਆ, 5 ਕੁ ਦਿਨ ਲਊਗੀ, 5 ਕੁ ਦਿਨ ਲਊਗੀ।
ਹਾਂਜੀ ਅੱਛਾ 5 ਦਿਨ ਲਾਊਗੀ।
ਹਾਂਜੀ
ਠੀਕ ਆ। ਇਹ ਫਿਰ ਵੀਰੇ ਕਿੰਨਾ ਕਰੂ ਦੁੱਧ ਇਹ?
ਦੁੱਧ 25 ਤੋਂ ਪਲੱਸ ਕਰ ਜੂਗੀ, 28-30 ਲੀਟਰ ਦਾ ਦੇਣਾ ਚਾਹੀਦਾ ਇਹਨੂੰ, ਜਿੰਨੀ ਬਰੀਡ ਬਰਾੜ ਆ।
25 ਤੋਂ ਪਲੱਸ ਹੀ ਕਰ। ਠੀਕ ਹਾਂਜੀ ਹਾਂਜੀ।
ਦੂਰ।
ਲੋੜ ਨਹੀਂ। ਚਲੋ ਚੁਆ ਜੂ ਵਧੀਆ ਹੋਊਗੀ ਵੀਰੇ ਇਹਦਾ ਵੀ।
ਹਾਂਜੀ ਹਾਂਜੀ ਚਵਾਨ ਇੱਕ ਨੰਬਰ ਨਿਕਲੂਗਾ ਜੀ।
ਬਸ ਠੀਕ ਆ। ਆ ਜਾਓ ਆ ਜਾਓ।
ਥੋੜ੍ਹਾ ਜਿਹਾ ਤਿਲਕਣ ਕਰਕੇ ਨਾ, ਤਿਲਕਦੇ ਆ ਪੈਰ ਜੇ ਮੀਂਹ ਪਿਆ ਕਰਕੇ ਨਾ
ਆ ਮੀਂਹ ਮੂੰਹ ਪਿਆ ਨਾ ਫਿਰ ਤਾਂ ਕਰਕੇ ਬਿਲ। ਠੀਕ ਆ, ਧਿਆਨ ਧਿਆਨ ਲੈ ਚਲੋ।
ਡਰਦੀ ਆ ਥੋੜ੍ਹੀ।
ਬਸ ਤਿਆਰ ਹੀ ਆ ਨਾ ਜੀ ਬਸ।
ਹਾਂਜੀ ਤਿਆਰ ਹੀ ਆ ਜੀ।
ਹੂੰ ਹੂੰ ਹੂੰ। ਇਹਦਾ ਮੁੱਲ ਵੀਰੇ ਫਿਰ
1.35 ਦੇ ਦਾਂਗੇ ਬਾਈ।
1,35,000 ਦੀ।
ਹਾਂਜੀ
ਕੋਈ ਨਹੀਂ, ਫੋਨ ਫਾਨ ਲਾਇਆ ਜੇ ਮੌਕੇ ਤੇ ਕਰਨਗੇ ਮਾਨਤਾਨ, ਛੋੜ ਛਾੜ ਕਰ ਦੇਣਗੇ।
ਹਾਂਜੀ ਹਾਂਜੀ ਮਾਨਤਾਨ ਕਰਾਂਗੇ ਆਪਾਂ ਪੂਰਾ।
ਹਾਂ ਬਿਲਕੁਲ ਬਿਲਕੁਲ ਜੀ।
ਹਾਂਜੀ
ਇਹ ਵੀ ਗੱਭਣੀ ਵੀਰੇ?
ਹਾਂਜੀ ਆ ਵੀ ਗੱਬਣ ਆ ਜੀ, ਜਰਸੀ ਆ ਪੰਜਾਬ ਵਾਲੀ।
ਅੱਛਾ ਜਰਸੀ ਆ।
ਹਾਂਜੀ
ਠੀਕ ਆ। ਇਹ ਕਿੰਨੇ ਟਾਈਮ ਲਾਊਗੀ ਜੀ?
ਇਹਨੇ ਹਫ਼ਤਾ ਲੈ ਜਾਣਾ ਜੀ।
ਦੂਜਾ ਸੂਆ ਜੀ?
ਹਾਂਜੀ ਦੂਜਾ ਸੂਆ ਜੀ।
ਠੀਕ ਆ। ਦੁੱਧ ਵੀਰੇ ਕਿੰਨਾ ਕਰੂਗੇ ਇਹ?
ਦੁੱਧ ਨੇ ਪਹਿਲਾਂ ਨੇ 25-26 ਲੀਟਰ ਦਿੱਤਾ ਜੀ।
ਅੱਛਾ
ਹਾਂਜੀ ਐਨ ਕਿ 30 ਲੀਟਰ ਚਵਾ ਜੂਗੀ।
30 ਲੀਟਰ ਹਨਾ। ਠੀਕ ਆ।
ਹਾਂਜੀ
ਆ ਜਾਓ ਆ ਜਾਓ। ਇਹ ਵੀ ਦੰਦਾਂ ਵਿੱਚ ਹੀ ਹੋਊ ਮੇਰੇ ਹਿਸਾਬ ਨਾਲ ਨਾ ਜੀ।
ਇਹਦੀਆਂ ਕੰਨੀ ਵਾਲੀਆਂ ਦੰਦੀਆਂ ਖੜ ਗਿਆ ਜੀ।
ਠੀਕ ਆ।
ਹਾਂਜੀ
ਮੈਂ ਅੱਗੇ ਕੋਈ ਹਾਰੇ ਰੋ ਚੰਗੀ ਤਰ੍ਹਾਂ। ਇਹਦਾ ਮੁੱਲ ਫਿਰ ਵੀਰੇ?
ਆ 1.30 ਦੀ ਦੇ ਦਾਂਗੇ ਜੀ।
1,30,000 ਦੀ।
ਹਾਂਜੀ।
ਚਲੋ ਬੰਦ ਬੰਦ, ਕੋਈ ਨੀ, ਮੌਕੇ ਤੇ ਮਾਨਤਾਨ ਕਰਦੇ ਜੇ ਹੈਂ।
ਹਾਂਜੀ, ਮੌਕੇ ਤੇ ਕਰ ਦਾਂਗੇ ਆਪਾਂ।
ਹਾਂ ਬਿਲਕੁਲ। ਇਹ ਗੱਭਣ ਵੀਰੇ ਇਹ ਵੀ?
ਹਾਂਜੀ, ਆ ਵੀ ਗੱਭਣ ਆ ਜੀ। ਇਹਨੇ 10 ਦਿਨ ਲੈ ਜਾਣੇ ਅਜੇ, 10 ਦਿਨ ਲੈ ਜਾਣੇ ਨੇ ਅਜੇ।
ਇਹ ਸੂਆ ਕਿੰਨਾ? ਹਾਂਜੀ,
ਆ ਦੂਜਾ ਸੂਆ ਜੀ।
ਠੀਕ ਆ। ਅੱਛਾ, ਦੂਜਾ ਸੂਆ ਹੀ ਆ।
ਹਾਂਜੀ।
ਦੁੱਧ ਦਾ ਰਿਕਾਰਡ ਜੀ ਫਿਰ ਇਹਦਾ?
ਦੁੱਧ ਨੇ 28 ਲੀਟਰ ਦਿੱਤਾ ਜੀ ਪਹਿਲੇ ਸੂਏ।
ਅੱਛਾ, ਠੀਕ ਆ।
ਹਾਂਜੀ, ਐਨ ਕਿ 30 ਤੋਂ ਪਲੱਸ ਦਊਗੀ।
30 ਤੋਂ ਪਲੱਸ ਹੀ ਜਾਊਗਾ ਨਾ।
ਹਾਂਜੀ, ਢਿੱਲਾ ਢੁੱਲਾ ਬਹੁਤ ਲੇਵੇ ਦੀ ਆ, ਜੇ ਬਣਨਾ ਬਹੁਤ ਇਹਨੇ।
ਬਸ ਤਿਆਰ ਹੀ ਆ ਨਾ ਜੀ ਬਿਲਕੁਲ।
ਹਾਂਜੀ, ਤਿਆਰ ਹੀ ਆ, ਬਸ ਹਫਤਾ ਲੈ ਜਾਣਾ, ਭਰ ਜਾਣਾ ਥੱਲੋਂ ਪੂਰਾ ਹਫਤੇ 'ਚ।
ਹਾਂ ਹਾਂ, ਠੀਕ ਆ। ਐਤਕੀ ਫਿਰ ਕਿੰਨਾ ਕਰੂਗੀ ਜੀ ਇਹ?
ਐਨ ਕਿ 30 ਤੋਂ ਪਲੱਸ ਕਰ ਜੂਗੀ।
ਠੀਕ ਆ। ਚੋਇਸ ਜੋ ਇਹਦੀ ਵੀ ਵਧੀਆ ਨਿਕਲੂ ਜੀ ਬਿਲਕੁਲ।
ਹਾਂਜੀ, ਚਵਾਈ ਇੱਕ ਨੰਬਰ ਨਿਕਲੂਗੀ ਇਹਦੀ।
ਚਲੋ, ਇਹਦਾ ਮੁੱਲ ਜੀ ਫਿਰ?
1.15 ਹੀ ਦੇ ਦਾਂਗੇ ਬਈ।
1,15,000 ਦੀ।
ਹਾਂਜੀ।
ਅੱਗੋਂ ਐ ਚੰਗੀ ਤਰ੍ਹਾਂ ਦਿਖਾ ਦੇ। ਚਲੋ, ਝੋਟੀਆਂ ਦੋਵੇਂ ਗੱਭਣਾਂ ਜੀ?
ਹਾਂਜੀ, ਦੋਵੇਂ ਗੱਭਣਾਂ ਜੀ।
ਇਹ ਸੂਆ ਕਿੰਨਾ ਜੀ?
ਆ ਦੂਜਾ ਸੂਆ ਮੱਝ ਆ ਜੀ।
ਅੱਛਾ,
ਹਾਂਜੀ।
ਲੈ ਜੂ ਹਫਤਾ ਜੀ ਹੁਣ ਇਹ ਵੀ।
ਹਾਂਜੀ, ਲੈ ਜਾਣਾ ਹਫਤਾ।
ਠੀਕ ਆ। ਦੁੱਧ ਵੀਰੇ ਕਿੰਨਾ ਕਰੂ ਇਹ? ਸਰੂ ਇਹਦੇ ਨਾਲ ਹਨਾ?
ਦੁੱਧ ਹਾਂਜੀ, ਮਾੜਾ ਜਿਹਾ ਨਾ ਸਰੂ
ਇੱਧਰ ਵਿਖਾ ਦੀ ਮਾੜਾ ਜਿਹਾ ਨਾ, ਇਹ ਖੜਾ ਮਾੜਾ ਜਿਹਾ, ਇੱਧਰ ਵਿਖਾ ਦੀ।
ਉਹ ਹੈਗਾ ਪਰ ਨਾ ਚੱਲਿਆ ਨਹੀਂ ਉਹ।
ਹਾਂ, ਚੱਲਦਾ ਤਾਂ ਨਹੀਂ? ਅੱਛਾ, ਚੱਲਿਆ ਨਹੀਂ ਗਾ, ਠੀਕ ਆ।
ਹਾਂਜੀ, ਖਿੱਚਿਆ ਤਾਂ ਬਹੁਤ ਸੀਗਾ, ਚੱਲਿਆ ਨਹੀਂ ਪਰ।
ਚਲੋ ਠੀਕ ਆ। ਚੁਆਈ ਵਧੀਆ ਨਿਕਲੂਗੀ ਜੀ?
ਹਾਂਜੀ, ਚਵਾਈ ਵਧੀਆ ਨਿਕਲੂ, ਪਿੰਡੋਂ ਲਈ ਆਪਾਂ।
ਕੋਈ ਭਾਰ ਭੂਰ ਦੀ ਸ਼ਿਕਾਇਤ ਨਹੀਂ ਹੈ?
ਨਾ ਨਾ, ਕੋਈ ਨਹੀਂ।
ਠੀਕ ਆ। ਆ ਜਾਓ ਆ ਜਾਓ। ਕਿੰਨਾ ਕਰੂ ਦੁੱਧ ਜੀ ਫਿਰ ਇਹ?
ਦੁੱਧ ਨੇ 10-11 ਲੀਟਰ ਦਿੱਤਾ ਜੀ ਪਹਿਲੇ ਸੂਏ, ਐਨਕ ਵੀ ਦੇ ਜੂਗੀ 12-13 ਲੀਟਰ।
ਅੱਛਾ, ਹਾਂਜੀ ਹਾਂਜੀ। ਆ ਚਲੋ, ਇੰਨਾ ਕੁ ਰੱਖੀਏ ਆਪਾਂ।
ਹਾਂਜੀ, ਸੇਵਾ ਦੇ।
ਹਾਂਜੀ ਹਾਂ।
ਹਾਂ, 12 ਕੁ ਲੀਟਰ ਦੇ ਜੂਗੀ।
ਤੇ ਇਹਦਾ ਮੁੱਲ ਜੀ ਫਿਰ?
ਇੱਕ ਪੰਜ ਦੀ ਦੇ ਦਾਂਗੇ ਜੀ।
1,05,000 ਦੀ।
ਹਾਂਜੀ।
ਬਸ ਠੀਕ ਆ। ਚਲੋ, ਕੱਦ ਦਰਮਿਆਨੇ ਹੀ ਹੈ ਜੀ, ਹਨਾ ਜੀ?
ਹਾਂਜੀ।
ਹਾਂ, ਇਹ ਵੀ ਇਹ ਪਹਿਲਾ ਸੂਆ ਜੀ?
ਹਾਂਜੀ, ਆ ਪਹਿਲਾ ਸੂਆ ਜੀ ਪਲੂਣਾ।
ਇਹ ਕਿੰਨਾ ਟਾਈਮ ਲਊਗੀ ਜੀ?
ਇਹ ਦਿਨ 15 ਲੈ ਜਾਣੇ ਜੀ।
ਅੱਛਾ, 15 ਦਿਨ ਲੈ ਜਾਊਗੀ।
ਹਾਂਜੀ।
ਇਹ ਤੋਰ ਲਓ, ਦਿਖਾ ਦਿਓ ਮਾੜਾ ਜਿਹਾ। ਠੀਕ ਹੈ, ਸੋਹਣੀ ਝੋਟੀ ਹੈ ਨਾ। ਇਹ ਵੀ ਇੱਧਰੋਂ ਲਈ ਹੈ ਜੀ?
ਹਾਂਜੀ, ਆਪਾਂ ਲੋਕਲ ਲਈ ਆ।
ਠੀਕ ਹੈ, ਲੋਕਲ ਹੀ ਲਈ ਹੈ।
ਹਾਂਜੀ ਹਾਂਜੀ।
ਇੱਕੋ ਘਰੋਂ ਲਈ ਆ। ਆ ਜਾਓ ਜੀ, ਘੁਮਾ ਲਿਓ।
ਆਹ ਥੋੜ੍ਹਾ ਜਿਹਾ ਡਰਦੀ ਆ।
ਉਹਦਾ ਨਹੀਂ। ਠੀਕ, ਚਲੋ। ਇਹਦਾ ਮੁੱਲ ਜੀ ਫਿਰ?
ਇੱਕ ਪੰਜ ਦੀ ਦੇ ਦਾਂਗੇ ਬਈ।
ਇਹ ਵੀ ਇੱਕ ਪੰਜ ਦੀ।
ਹਾਂਜੀ।
ਚਲੋ, ਬਸ ਆਹੀ ਹੈ ਜੀ।
ਹਾਂਜੀ, ਆਈ ਆਈ ਅੱਜ।
ਲੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਜਿਹੜੇ ਗੱਭਣ ਨੂੰ ਚੈੱਕ ਕਰਕੇ ਲੈ ਜਾਓ। ਸਹੀ ਹੈ ਕਿ ਨਹੀਂ ਜੀ?
ਹਾਂਜੀ।
ਤੇ ਆਓ ਫਿਰ, ਨੰਬਰ ਬੋਲ ਦਿਓ ਆਪਣਾ।
ਨੰਬਰ ਹੈਗਾ 8871195980, 8871195980।
ਪਿੰਡ ਲੋਹਕਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਤਿ ਸ਼੍ਰੀ ਅਕਾਲ।